ਮੇਰੀ ਗੁਜ਼ਾਰਿਸ਼ ਹੈ Dr. Surinder Kaur ਜੀ ਹੋਰਾਂ ਨੂੰ ਕਿ ਉਹ ਅੱਜ ਆਏ ਮਹਿਮਾਨਾਂ ਦਾ ਸਵਾਗਤ ਕਰਨ। ਜ਼ੋਰਦਾਰ ਤਾੜੀਆਂ ਦੇ ਨਾਲ Dr. Surinder Kaur ਜੀ।
ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਮਹਿਲ ਸਿੰਘ ਜੀ, ਵਾਈਸ ਚਾਂਸਲਰ, Khalsa University, ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ। ਖਾਲਸਾ ਕਾਲਜ ਫਾਰ ਵਿਮਨ ਦੇ ਵਿਹੜੇ ਵਿੱਚ ਹਮੇਸ਼ਾ ਹੀ ਤੀਆਂ ਦਾ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਇਆ ਜਾਂਦਾ ਹੈ ਤੇ ਸਾਡੇ ਉੱਥੇ ਖਾਲਸਾ ਵਿਮਨ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਸੁਖਬੀਰ ਕੌਰ ਮਾਹਲ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ। ਜਿਹੜਾ ਅੱਜ ਦਾ ਇਹ ਤੀਆਂ ਦਾ ਪ੍ਰੋਗਰਾਮ, ਅੰਤਰਰਾਸ਼ਟਰੀ ਸੱਭਿਆਚਾਰਕ ਮੇਲਾ, ਡਾਕਟਰ ਕਲਸੀ ਜੀ ਹੋਣਾ ਦੇ ਸਹਿਯੋਗ ਦੇ ਨਾਲ ਤੇ ਖਾਲਸਾ ਯੂਨੀਵਰਸਿਟੀ ਦੁਆਰਾ ਅੱਜ ਦੇ ਇਸ ਦਿਨ ਦੀ ਬਹੁਤ-ਬਹੁਤ ਵਧਾਈ ਹੋਏ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ। ਜਿੰਨੇ ਵੀ ਮਹਿਮਾਨ, ਮੁੱਖ ਮਹਿਮਾਨ, ਖਾਸ ਮਹਿਮਾਨ ਅੱਜ ਦੇ ਦਿਨ ਇੱਥੇ ਹਾਜ਼ਰ ਹੋਏ ਨੇ, ਉਹਨਾਂ ਸਾਰਿਆਂ ਦਾ ਖਾਲਸਾ ਕਾਲਜ ਫਾਰ ਵਿਮਨ ਦੇ ਵਿਹੜੇ ਵਿਖੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ। ਔਰ ਮੇਰੇ ਸਾਰੇ ਹੀ ਸਟੂਡੈਂਟਸ ਜੋ ਕਿ ਆਡੀਟੋਰੀਅਮ ਦੇ ਵਿੱਚ ਬੈਠੇ ਨੇ, ਅੱਜ ਦਾ ਦਿਨ ਬੇਟਾ ਤੁਸੀਂ ਲੜਕੀਆਂ ਦਾ ਦਿਨ ਹੈ, ਤੁਹਾਡਾ ਦਿਨ ਹੈ, ਤੁਸੀਂ ਬਹੁਤ ਇਹਨੂੰ ਇੰਜੋਏ ਕਰਨਾ ਹੈ ਤੇ ਪਰਮਾਤਮਾ ਸਾਨੂੰ ਸਭ ਨੂੰ ਸਫਲਤਾ ਦੇਵੇ ਤੇ ਅਸੀਂ ਹਮੇਸ਼ਾ ਤਰੱਕੀ ਕਰੀਏ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਮੈਮ। ਹੁਣ ਇਸ ਪ੍ਰੋਗਰਾਮ ਦਾ ਰਸਮੀ ਆਗਾਜ਼ ਕਰਾਉਣਗੇ Dr. Paramjit Singh ji Kalsi, ਜੋ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ Khalsa University Amritsar ਦੇ ਵਿਹੜੇ ਦੇ ਵਿੱਚ ਇਹ ਤੀਆਂ ਦਾ ਮੇਲਾ ਲੱਗ ਰਿਹਾ ਹੈ।
ਸੋ ਅੱਜ ਦੇ ਇਸ ਮਹਿਫਲ ਪੰਜਾਬੀ ਸੱਭਿਆਚਾਰ ਤੀਆਂ ਦਾ ਮੇਲਾ ਸਮਾਗਮ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ Khalsa University Amritsar ਦੇ ਵਾਈਸ ਚਾਂਸਲਰ ਡਾਕਟਰ ਮਹਿਲ ਸਿੰਘ ਜੀ, ਇਸ ਸੰਸਥਾ ਦੇ ਪ੍ਰਿੰਸੀਪਲ ਤੇ ਡੀਨ ਅਕਾਦਮਿਕ Dr. Surinder Kaur ਜੀ, ਡਾਕਟਰ ਸੁਖਬੀਰ ਕੌਰ ਜੀ, ਸਾਡੇ ਬਹੁਤ ਨਾਮੀ ਹਸਤੀ ਅਰਵਿੰਦਰ ਭੱਟੀ ਜੀ, ਜ਼ਿਲ੍ਹਾ ਚੋਣ ਤਹਿਸੀਲਦਾਰ ਗੁਰਦਾਸਪੁਰ ਤੋਂ ਸਰਦਾਰ ਮਨਜਿੰਦਰ ਸਿੰਘ ਜੀ, ਭੁਪਿੰਦਰ ਸਿੰਘ ਸੰਧੂ ਜੀ, ਜਿੰਨੀਆਂ ਵੀ ਸਾਡੀਆਂ ਨਾਮੀਆਂ ਹਸਤੀਆਂ ਬੈਠੀਆਂ ਨੇ, ਅਧਿਆਪਕ ਬੈਠੇ ਨੇ, ਪ੍ਰੋਫੈਸਰ ਸਾਹਿਬਾਨ ਨੇ, ਕਵੀ ਹਨ, ਵਿਦਵਾਨ ਹਨ ਔਰ ਖਾਸ ਕਰਕੇ ਸਾਡੀਆਂ ਇਹ ਵਿਦਿਆਰਥਣਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਪੰਜਾਬ ਦੇ ਵਿੱਚ ਇੱਕ ਨਾਮੀ ਯੂਨੀਵਰਸਿਟੀ ਖਾਲਸਾ ਯੂਨੀਵਰਸਿਟੀ ਦੀ ਸ਼ੁਰੂਆਤ ਹੋਈ ਹੈ। ਮੈਂ ਨਿੱਜੀ ਰੂਪ ਵਿੱਚ ਵੀ ਆਸ ਕਰਦਾ ਕਿ ਵਿਸ਼ਵ ਦੇ ਵਿੱਚ ਜਿਵੇਂ ਖਾਲਸਾ ਕਾਲਜ ਦਾ ਇੱਕ ਵੱਡਾ ਨਾਂ ਸੀ, ਇਹ ਯੂਨੀਵਰਸਿਟੀ ਵੀ ਆਪਣੇ ਆਪ 'ਚ ਇੱਕ ਵੱਡਾ ਨਾਂ ਆਪਣੀ ਮਰਿਆਦਾ ਦੇ ਰਾਹੀਂ ਬਣਾਏਗੀ, ਇਹ ਸਾਨੂੰ ਆਸ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਵੀਸੀ ਸਾਹਿਬ ਲਈ, ਪ੍ਰਿੰਸੀਪਲ ਡਾਕਟਰ ਸੁਖਬੀਰ ਕੌਰ ਜੀ ਲਈ।
ਇਸ ਮੰਚ ਦੇ ਜਿਹੜੇ ਕੌਮੀ ਪ੍ਰਧਾਨ ਨੇ ਡਾਕਟਰ ਬਲਵਿੰਦਰ ਕੌਰ ਪੰਡੋਰੀ ਜੀ, ਅਮਰੀਕਾ 'ਚ ਬੈਠੇ ਨੇ, ਪਰੰਤੂ ਪੰਜਾਬੀ ਸੱਭਿਆਚਾਰ ਦੀ ਚੇਟਕ ਹੈ ਕਿ ਜਿਹੜੀਆਂ ਧੀਆਂ ਧਿਆਣੀਆਂ ਨੇ, ਇਹਨਾਂ ਦੇ ਅੰਦਰ ਆਪਾਂ ਉਹ ਮਰਿਆਦਾ ਪਾਲ ਕੇ ਰੱਖੀਏ ਜਿਹੜੀ ਮਰਿਆਦਾ ਸਾਡੇ ਪੰਜਾਬੀ ਸੱਭਿਆਚਾਰ 'ਚ ਵਿਰਾਸਤ 'ਚ ਹੈਗੀ ਆ। ਸੋ ਇਸ ਸਮਾਗਮ ਦਾ ਮਨੋਰਥ, ਭਾਵੇਂ ਇੱਥੇ ਹਾਸਰਸੀ ਕਲਾਕਾਰ ਵੀ ਆਏ ਨੇ, ਔਜਲਾ ਬ੍ਰਦਰਜ਼ ਜਿਹੜੇ ਕਿ ਪੰਜਾਬੀ ਸੱਭਿਆਚਾਰ ਦੇ ਰਾਹੀਂ ਨਚਾਉਂਦੇ ਨੇ, ਹਸਾਉਂਦੇ ਨੇ, ਖੁਸ਼ੀਆਂ ਵੰਡਦੇ ਨੇ, ਹੋਰ ਕਲਾਕਾਰ ਸਾਡੇ ਕੋਲ ਪਹੁੰਚੇ ਨੇ, ਗਲੋਰੀ ਬਾਬਾ ਜੀ ਨੇ ਆਉਣਾ ਹੈ। ਉਹ ਸਾਰਿਆਂ ਦਾ ਇੱਕੋ ਹੀ ਮਨੋਰਥ ਹੈ ਕਿ ਜਿਹੜਾ ਨੌਜਵਾਨ ਆ ਸਾਡਾ, ਉਹ ਆਪਣੀ ਵਿਰਾਸਤ ਨਾਲ ਜੁੜ ਕੇ ਇਸ ਪੰਜਾਬ ਨੂੰ ਸੋਹਣਾ ਬਣਾਵੇ, ਵਧੀਆ ਬਣਾਵੇ ਔਰ ਇਹੋ ਜਿਹਾ ਚਰਿੱਤਰ ਅਸੀਂ ਬਣਾਈਏ ਕਿ ਲੋਕੀ ਸਾਨੂੰ ਫਿਰ ਤੋਂ ਕਹਿਣ ਕਿ ਉਹ ਪੰਜਾਬੀ ਆਉਂਦੇ ਨੇ ਜਿਨ੍ਹਾਂ ਦੀ ਇੱਕ ਮਰਿਆਦਾ ਹੈ ਪੂਰੇ ਵਿਸ਼ਵ ਦੇ ਵਿੱਚ। ਸੋ ਇਸ ਆਸ਼ ਦੇ ਨਾਲ ਤੁਹਾਡੇ ਕੋਲ ਆਏ ਆ, ਤੁਹਾਡੀ ਖੁਸ਼ੀ ਲਈ ਆਏ ਆ। ਪ੍ਰੋਗਰਾਮ 1-2 ਵਜੇ ਤੱਕ ਚੱਲੇਗਾ, ਪਰ ਮੇਰੀ ਇੱਛਾ ਹੈ ਕਿ ਜੁੜੇ ਰਹੋ, ਕੁਝ ਨਾ ਕੁਝ ਇਸ ਅੱਜ ਦੇ ਸਮਾਗਮ ਦੇ ਵਿੱਚੋਂ ਤੁਸੀਂ ਨਾਲ ਲੈ ਕੇ ਜਾਓਗੇ, ਚਾਹੇ ਉਹ ਖੁਸ਼ੀਆਂ ਹੀ ਹੋਣ। ਅੱਜ ਕਿਉਂਕਿ ਸ਼ਹੀਦੀ ਦਿਹਾੜਾ ਵੀ ਆ ਸ਼ਹੀਦ ਊਧਮ ਸਿੰਘ ਜੀ ਹੋਣਾਂ ਦਾ, ਉਹਨਾਂ ਨੂੰ ਵੀ ਅਸੀਂ ਸਜਦਾ ਕਰਦੇ ਹਾਂ ਕਿ ਭਾਰਤ ਦੀ ਜਿਹੜੀ ਆਜ਼ਾਦੀ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ, ਉਸ ਆਜ਼ਾਦੀ ਦੇ ਕਾਰਨ ਅਸੀਂ ਇਹ ਜਿਹੜੀ ਖੁਸ਼ੀ ਮਾਣ ਰਹੇ ਹਾਂ ਔਰ ਉਹਨਾਂ ਦੀ ਸ਼ਹਾਦਤ ਸਾਡੇ ਅੰਦਰ ਜੋਸ਼ ਦੇਸ਼ ਭਗਤੀ ਭਰਦੀ ਹੈ। ਉਸੇ ਜੋਸ਼ ਸਦਕਾ ਅਸੀਂ ਅੱਜ ਉਸ ਉਤਸ਼ਾਹ ਦੇ ਨਾਲ ਇਕੱਤਰ ਹੋਏ ਹਾਂ। ਆਸ ਹੈ ਕਿ ਤੁਸੀਂ ਖੂਬ ਆਪਣਾ ਮਨੋਰੰਜਨ ਵੀ ਕਰੋਗੇ ਤੇ ਅੱਜ ਦੇ ਸਮਾਗਮ ਰਾਹੀਂ ਕੁਝ ਨਾ ਕੁਝ ਸਿੱਖ ਕੇ ਵੀ ਜਾਓਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਵੀ ਕਹਿੰਦਾ। Thank you ਜੀ।